ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੁੜ ਗਏ ਆ ਲਾਈਵ ਦੇ ਵਿੱਚ ਅੱਜ ਫਿਰ ਬਾਸਮਤੀ ਦੇ ਤਾਜ਼ਾ ਰੇਟ ਲੈ ਕੇ, ਤੇ ਕਰਦੇ ਆ ਗੱਲਬਾਤ ਅੱਜ ਬਾਸਮਤੀ ਦੇ ਜਿਹੜੇ ਰੇਟ ਕੀ ਚੱਲ ਰਹੇ ਆ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਵਿੱਚ। ਬਾਕੀ ਗੱਲਬਾਤ ਕਰਾਂਗੇ ਰੇਟ ਵਧਣਗੇ ਜਾਂ ਨਹੀਂ ਵਧਣਗੇ ਇਹਦੇ ਬਾਰੇ, ਬਾਜ਼ਾਰ ਆ ਕਿਉਂ ਆ ਜਿਹੜਾ ਸੁਸਤ ਚੱਲ ਰਿਹਾ ਗਾ ਬਾਸਮਤੀ ਦਾ। ਤੇ ਆ ਜਾਓ, ਜੁੜ ਜਾਓ ਲਾਈਵ ਦੇ ਵਿੱਚ। ਬੰਦੇ ਦੋ ਚਾਰ ਜੁੜ ਲੈਣ ਤੇ ਆਵਾਜ਼ ਵੂਜ ਚੈੱਕ ਕਰ ਲਈਏ ਤੇ ਫਿਰ ਆਪਾਂ ਕਰਦੇ ਹਾਂ ਰੇਟ ਸ਼ੁਰੂ।
ਦੇ ਜਿਹੜੇ ਰੇਟ ਕੀ
ਹਾਂ, ਆਵਾਜ਼ ਓਕੇ ਹੈ, ਬੰਦਾ ਨਹੀਂ ਕੋਈ ਹਲੇ ਤੱਕ ਜੁੜਿਆ।
ਜਾਂ ਨਹੀਂ ਵਧਣਗੇ ਇਹਦੇ ਬਾਰੇ, ਬਾਜ਼ਾਰ ਆ ਕਿਉਂ।
ਲਾਈਵ ਦੇ ਵਿੱਚ ਹਲੇ ਕੋਈ ਜੁੜਿਆ ਨਹੀਂ ਗਾ, ਸ਼ੋਅ ਤਾਂ ਕੋਈ ਹੋ ਨਹੀਂ ਰਿਹਾ। ਚਲੋ ਕਰਦੇ ਹਾਂ ਸ਼ੁਰੂ ਬਾਈ, ਰੇਟ ਸ਼ੁਰੂ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਰੇਟ ਅੱਜ ਕੀ ਚੱਲ ਰਹੇ ਆ ਬਾਸਮਤੀ ਦੇ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ। ਬਾਕੀ ਯੂਪੀ ਦੀਆਂ ਮੰਡੀਆਂ ਵੀ ਆ ਜਾਂਦੀਆਂ ਕੁਛ ਨਾ ਕੁਛ, ਉਹਨਾਂ ਦੇ ਵੀ ਸ਼ੇਅਰ ਕਰ ਦਿਆਂਗੇ। ਰਾਜਸਥਾਨ ਦੀ ਵੀ ਆ ਜਾਂਦੀਆਂ, ਕਾਫੀ ਮੰਡੀਆਂ ਦੇ ਰੇਟ ਆਉਂਦੇ ਆ ਹੁਣ। ਅੱਜ ਪੰਜਾਬ ਦੀਆਂ ਮੰਡੀਆਂ ਦੇ ਵੀ ਕਾਫੀ ਰੇਟ ਆਏ ਵੇ ਆ। ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੰਡੀ ਹੈਗੀ ਆ ਜੀ ਟੋਹਾਣਾ ਮੰਡੀ। ਟੋਹਾਣਾ ਮੰਡੀ ਦੇ ਵਿੱਚ ਆ ਜਿਹੜੀ 17-18 ਆ ਗਈ ਕੰਬਾਈਨ ਵਾਲੀ, ਉਹਦਾ ਰੇਟ ਆ ਜੀ 3000 ਮੀਡੀਅਮ ਕੁਆਲਿਟੀ ਦਾ। ਤੇ 1509 ਆ ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਵੀ 3000 ਰੁਪਈਆ ਜੀ। ਤੇ ਅਗਲੀ ਵੈਰਾਈਟੀ ਹੈਗੀ ਹੈ ਕਿਸਾਨ ਵੀਰੋ ਮੁੱਛਲਾ ਜਿਹੜਾ 1401 ਕੰਬਾਈਨ ਵਾਲਾ, ਉਹਦਾ ਰੇਟ ਆ ਜੀ 3270 ਰੁਪਏ ਟੋਹਾਣਾ ਮੰਡੀ ਦੇ ਵਿੱਚ। ਅਗਲੀ ਮੰਡੀ ਹੈਗੀ ਕਿਸਾਨ ਵੀਰੋ ਰਤੀਆ ਮੰਡੀ। ਰਤੀਆ ਮੰਡੀ ਦੇ ਵਿੱਚ ਆ ਜਿਹੜਾ ਮੁੱਛਲਾ 1401 ਕੰਬਾਈਨ ਵਾਲਾ, ਉਹਦਾ ਰੇਟ ਆ ਜੀ 3261 ਰੁਪਏ। ਅਗਲੀ ਮੰਡੀ ਹੈ ਕਿਸਾਨ ਵੀਰੋ ਜਲੌਨ ਮੰਡੀ। ਜਲੌਨ ਮੰਡੀ ਦੇ ਵਿੱਚ ਆ ਜਿਹੜਾ 1121 ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 3165 ਰੁਪਏ। 17-18 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 2900 ਰੁਪਏ। ਰਾਜਪੁਰਾ ਮੰਡੀ ਜੱਸ ਦੇਖਦੇ ਆ ਬਾਈ, ਰਾਜਪੁਰਾ ਮੰਡੀ ਦੇ ਰੇਟ ਵੀ ਜੇ ਆਏ ਤਾਂ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਬਣੇ ਰਹੋ ਲਾਈਵ ਦੇ ਨਾਲ।
ਅਗਲੀ ਮੰਡੀ ਹੈ ਕਿਸਾਨ ਵੀਰੋ ਮਥੁਰਾ ਮੰਡੀ। ਮਥੁਰਾ ਮੰਡੀ ਦੇ ਵਿੱਚ 1509 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 2801 ਰੁਪਿਆ। 1509 ਕੰਬਾਈਨ ਵਾਲੀ, ਉਹਦਾ ਰੇਟ ਆ 2701 ਰੁਪਿਆ। 1718 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ 3000 ਰੁਪਿਆ। 1718 ਕੰਬਾਈਨ ਵਾਲੀ 2900 ਰੁਪਿਆ ਤੇ 1847 ਕੰਬਾਈਨ ਵਾਲੀ 2501 ਰੁਪਿਆ। ਅਗਲੀ ਮੰਡੀ ਆ ਕਿਸਾਨ ਵੀਰੋ ਨਰਵਾਣਾ ਮੰਡੀ। ਨਰਵਾਣਾ ਮੰਡੀ ਦੇ ਵਿੱਚ ਮੁੱਛਲਾ ਜਿਹੜਾ 1401 ਕੰਬਾਈਨ ਵਾਲਾ, ਉਹਦਾ ਰੇਟ ਆ ਜੀ 3230 ਰੁਪਏ। ਅਗਲੀ ਮੰਡੀ ਆ ਕਿਸਾਨ ਵੀਰੋ ਫਤਿਹਾਬਾਦ ਮੰਡੀ। ਫਤਿਹਾਬਾਦ ਮੰਡੀ ਦੇ ਵਿੱਚ ਆ ਜਿਹੜਾ ਮੁੱਛਲ 1401 ਆ ਕੰਬਾਈਨ ਵਾਲਾ, ਉਹਦਾ ਰੇਟ ਆ 3315 ਰੁਪਏ। PB1 ਦਾ ਰੇਟ ਆ 2810 ਰੁਪਏ। 1121 ਆ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ ਆ 3780 ਰੁਪਏ। 1885 ਜਿਹੜੀ ਹੈਗੀ ਆ, ਉਹਦਾ ਰੇਟ ਆ ਫਤਿਹਾਬਾਦ ਮੰਡੀ ਦੇ ਵਿੱਚ 3430 ਰੁਪਏ। 1718 ਦਾ ਰੇਟ ਆ ਫਤਿਹਾਬਾਦ ਮੰਡੀ ਦੇ ਵਿੱਚ 3105 ਰੁਪਏ ਤੇ 1509 ਆ ਜਿਹੜੀ, ਉਹਦਾ ਰੇਟ ਆ ਜੀ 2875 ਰੁਪਏ। ਅਗਲੀ ਮੰਡੀ ਆ ਕਿਸਾਨ ਵੀਰੋ ਅਲੀਗੜ੍ਹ ਮੰਡੀ। ਅਲੀਗੜ੍ਹ ਮੰਡੀ ਦੇ ਵਿੱਚ ਆ ਜਿਹੜਾ 1718 ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 3050 ਰੁਪਏ। 1509 ਆ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ ਆ 2600 ਤੇ 25 ਰੁਪਏ। 1509 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 2890 ਰੁਪਏ। 1847 ਦਾ ਰੇਟ ਆ ਜੀ 2600 ਰੁਪਏ। ਅਗਲੀ ਮੰਡੀ ਆ ਕਿਸਾਨ ਵੀਰੋ ਜਲਾਨਾ ਮੰਡੀ। ਜਲਾਨਾ ਮੰਡੀ ਦੇ ਵਿੱਚ ਜਿਹੜਾ 1121 ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 4100 ਰੁਪਏ। 1718 ਦਾ ਰੇਟ ਆ 3400 ਰੁਪਏ। ਅਗਲੀ ਮੰਡੀ ਆ ਅਕਲਾਨਾ ਮੰਡੀ। ਅਕਲਾਨਾ ਮੰਡੀ ਦੇ ਵਿੱਚ 1885 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 3671। 1121 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 4051 ਰੁਪਏ। ਅਗਲੀ ਮੰਡੀ ਆ ਕਿਸਾਨ ਵੀਰੋ ਬੂੰਦੀ ਮੰਡੀ। ਬੂੰਦੀ ਮੰਡੀ ਦੇ ਵਿੱਚ ਆ ਜਿਹੜਾ 1718 2600 ਤੋਂ ਲੈ 2650 ਤੋਂ ਲੈ ਕੇ 3000 ਰੁਪਿਆ। 1885 2650 ਤੋਂ ਲੈ ਕੇ 2950। 1847 2400 ਤੋਂ ਲੈ ਕੇ 2650 ਤੇ 1509 ਆ ਜਿਹੜੀ 2650 ਤੋਂ ਲੈ ਕੇ 2761 ਰਹੀ ਹੈ ਜੀ ਬੂੰਦੀ ਮੰਡੀ ਦੇ ਵਿੱਚ। ਅਗਲੀ ਮੰਡੀ ਹੈ ਕਿਸਾਨ ਵੀਰੋ ਗੋਹਾਨਾ ਮੰਡੀ। ਗੋਹਾਨਾ ਮੰਡੀ ਦੇ ਵਿੱਚ 1121 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 4111 ਰੁਪਏ। 1718 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 3431 ਰੁਪਏ। 1847 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 2951 ਰੁਪਏ ਤੇ 1885 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 3651 ਰੁਪਏ। ਅਗਲੀ ਮੰਡੀ ਹੈ ਕਿਸਾਨ ਵੀਰੋ ਹਾਂਸੀ ਮੰਡੀ। ਹਾਂਸੀ ਮੰਡੀ ਦੇ ਵਿੱਚ 1121 ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 4125 ਰੁਪਏ। 1718 ਦਾ ਰੇਟ ਆ ਹੱਥ ਵਾਲੀ ਦਾ 3411 ਰੁਪਏ। ਅਗਲੀ ਮੰਡੀ ਹੈ ਕਿਸਾਨ ਵੀਰੋ ਕੈਥਲ ਮੰਡੀ।
ਤੇ ਕੈਥਲ ਮੰਡੀ ਦੇ ਵਿੱਚ ਆ ਜਿਹੜਾ 1885 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 3625 ਰੁਪਏ। 17 18 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 3360 ਰੁਪਏ। ਤੇ ਉਸ ਤੋਂ ਅਗਲੀ ਮੰਡੀ ਆ ਕਿਸਾਨ ਵੀਰੋ ਡਬਰਾ ਮੰਡੀ। ਡਬਰਾ ਮੰਡੀ ਦੇ ਵਿੱਚ 11 21 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 3500 ਰੁਪਏ। 1885 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ ਜੀ 3150 ਰੁਪਏ। 17 18 ਦਾ ਰੇਟ ਆ ਜੀ 2950 ਤੇ 1847 ਦਾ ਰੇਟ ਆ 2600 ਰੁਪਏ। ਤੇ ਅਗਲੀ ਮੰਡੀ ਹੈਗੀ ਜਹਾਂਗੀਰਬਾਦ ਮੰਡੀ ਉੱਤਰ ਪ੍ਰਦੇਸ਼ ਦੀ। ਇੱਥੇ ਜੀ 1509 ਆ ਜਿਹੜੀ, ਉਹਦਾ ਰੇਟ ਆ 2500 ਤੋਂ ਲੈ ਕੇ 2871। 17 18 ਦਾ ਰੇਟ ਆ 2900 ਤੋਂ ਲੈ ਕੇ 3151। ਅਗਲੀ ਮੰਡੀ ਆ ਕਿਸਾਨ ਵੀਰੋ ਪੰਜਾਬ ਦੀ ਮਾਨਸਾ ਮੰਡੀ। ਮਾਨਸਾ ਮੰਡੀ ਦੇ ਵਿੱਚ ਆ ਜਿਹੜੀ 1847 ਆ ਕੰਬਾਈਨ ਵਾਲੀ, ਉਹਦਾ ਰੇਟ ਆ ਜੀ 2750। 17 18 ਕੰਬਾਈਨ ਵਾਲੀ 3150 ਤੇ 1500 ਮੁੱਛਲ ਆ ਜਿਹੜਾ 1401 ਕੰਬਾਈਨ ਵਾਲਾ 3150 ਰੁਪਏ ਮਾਨਸਾ ਮੰਡੀ ਦੇ ਵਿੱਚ। ਅਗਲੀ ਮੰਡੀ ਆ ਕਿਸਾਨ ਵੀਰੋ ਫਾਜ਼ਿਲਕਾ ਮੰਡੀ। ਫਾਜ਼ਿਲਕਾ ਮੰਡੀ ਦੇ ਵਿੱਚ ਆ ਜਿਹੜਾ 17 18 ਕੰਬਾਈਨ ਵਾਲੀ, ਉਹਦਾ ਰੇਟ ਆ ਜੀ 3122 ਰੁਪਏ। ਅਗਲੀ ਮੰਡੀ ਆ ਜੀਂਦ ਮੰਡੀ ਹਰਿਆਣਾ ਦੀ। ਇੱਥੇ ਜੀ 17 18 ਜਿਹੜੀ, ਉਹਦਾ ਰੇਟ ਆ ਜੀ ਹੱਥ ਨਾਲ ਜਿਹੜੀ ਝਾੜਦੇ ਆ 3400 ਰੁਪਏ ਤੇ 11 21 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 4080 ਰੁਪਏ। ਅਗਲੀ ਮੰਡੀ ਆ ਕਿਸਾਨ ਵੀਰੋ ਕੋਟਾ ਮੰਡੀ ਰਾਜਸਥਾਨ ਦੀ। ਇੱਥੇ 1509 ਦਾ ਰੇਟ ਆ ਜੀ 2731 ਰੁਪਏ ਤੇ 17 18 ਦਾ ਰੇਟ ਆ 3000 ਰੁਪਿਆ ਤੇ 1847 ਇੱਥੇ 2600 ਰੁਪਿਆ ਤੇ 1885 ਇੱਥੇ 3181 ਰੁਪਏ। ਅਗਲੀ ਮੰਡੀ ਹੈ ਕਿਸਾਨ ਵੀਰੋ ਬਾਰਾ ਮੰਡੀ ਰਾਜਸਥਾਨ ਦੀ। ਬਾਰਾ ਮੰਡੀ ਦੇ ਵਿੱਚ ਆ ਜਿਹੜਾ 17 18 ਕੰਬਾਈਨ ਵਾਲੀ 2700 ਤੋਂ ਲੈ ਕੇ 2900 ਰੁਪਿਆ। 1509 ਆ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ ਆ 2500 ਤੋਂ ਲੈ ਕੇ 2626। 1847 ਆ ਜਿਹੜੀ ਕੰਬਾਈਨ ਵਾਲੀ ਇੱਥੇ ਰਹੀ ਆ 2450 ਤੋਂ ਲੈ ਕੇ 2550। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਪੰਜਾਬ ਦੀ ਮੁਕਤਸਰ ਮੰਡੀ। ਮੁਕਤਸਰ ਮੰਡੀ ਦੇ ਵਿੱਚ ਆ ਜਿਹੜਾ 11 21 ਕੰਬਾਈਨ ਵਾਲੀ ਆ, ਉਹਦਾ ਰੇਟ ਆ ਜੀ 2700 3750 20 ਰੁਪਏ। 11 21 ਕੰਬਾਈਨ ਵਾਲੀ 3720 ਰੁਪਏ ਤੇ 17 18 ਜਿਹੜੀ ਕੰਬਾਈਨ ਵਾਲੀ ਮੁਕਤਸਰ ਮੰਡੀ ਦੇ ਵਿੱਚ 3100 ਤੋਂ ਲੈ ਕੇ 3200 ਰੁਪਏ ਤੱਕ ਰਹੀ ਹੈ ਜੀ। 1885 ਆ ਜਿਹੜੀ ਕੰਬਾਈਨ ਵਾਲੀ ਮੁਕਤਸਰ ਮੰਡੀ ਦੇ ਵਿੱਚ 3300 ਤੋਂ ਲੈ ਕੇ 3350 ਰੁਪਏ ਰਹੀ ਹੈ ਜੀ। ਤੇ 1509 ਆ ਜਿਹੜੀ ਕੰਬਾਈਨ ਵਾਲੀ 2900 ਰੁਪਏ ਰਹੀ ਹੈ ਜੀ। 1847 ਕੰਬਾਈਨ ਵਾਲੀ ਮੁਕਤਸਰ ਮੰਡੀ ਦੇ ਵਿੱਚ 2800 ਰੁਪਿਆ ਤੇ ਮੁੱਛਲ ਜਿਹੜਾ 1401 ਕੰਬਾਈਨ ਵਾਲਾ ਮੁਕਤਸਰ ਮੰਡੀ ਦੇ ਵਿੱਚ 3100 ਤੋਂ ਲੈ ਕੇ 3215 ਰੁਪਏ।
ਅਗਲੀ ਮੰਡੀ ਆ ਕਿਸਾਨ ਵੀਰੋ ਸਿਰਸਾ ਮੰਡੀ। ਸਿਰਸਾ ਮੰਡੀ ਦੇ ਵਿੱਚ ਆ ਜਿਹੜਾ 1509 ਆ ਕੰਬਾਈਨ ਵਾਲੀ 2700 ਤੋਂ ਲੈ ਕੇ 2990। 1847 ਦਾ ਰੇਟ ਆ ਜੀ 2500 ਤੋਂ ਲੈ ਕੇ 2770 ਤੇ PB1 ਦਾ ਰੇਟ ਆ ਕੰਬਾਈਨ ਵਾਲਾ 2500 ਤੋਂ ਲੈ ਕੇ 2848 ਰੁਪਏ। ਤੇ ਮੁੱਛਲ ਜਿਹੜਾ 1401 ਕੰਬਾਈਨ ਵਾਲਾ ਸਿਰਸਾ ਮੰਡੀ ਦੇ ਵਿੱਚ 3000 ਤੋਂ ਲੈ ਕੇ 3321 ਰੁਪਏ। ਤੇ 1718 ਜਿਹੜੀ ਕੰਬਾਈਨ ਵਾਲੀ 2800 ਤੋਂ ਲੈ ਕੇ 3050 ਰੁਪਏ ਸਿਰਸਾ ਮੰਡੀ ਦੇ ਵਿੱਚ ਤੇ 1885 ਕੰਬਾਈਨ ਵਾਲੀ 2900 ਤੋਂ ਲੈ ਕੇ 3080 ਰੁਪਏ ਰਹੀ ਹੈ ਜੀ। ਤੇ 1121 ਹੈ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ ਆ 3000 ਤੋਂ ਲੈ ਕੇ 3150 ਰੁਪਏ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਸੋਨੀਪਤ ਮੰਡੀ। ਸੋਨੀਪਤ ਮੰਡੀ ਦੇ ਵਿੱਚ 1121 ਜਿਹੜੀ ਹੱਥ ਨਾਲ ਝਾੜਦੇ ਆ, ਉਹਦਾ ਰੇਟ ਆ 4001 ਰੁਪਿਆ। 1718 ਜੀ ਇੱਥੇ ਰਹੀ ਆ ਹੱਥ ਵਾਲੀ 3301 ਰੁਪਿਆ। ਅਗਲੀ ਮੰਡੀ ਆ ਕਿਸਾਨ ਵੀਰੋ ਰਾਣੀਆਂ ਮੰਡੀ। ਰਾਣੀਆਂ ਮੰਡੀ ਦੇ ਵਿੱਚ ਆ ਜਿਹੜਾ PB1 ਦਾ ਰੇਟ ਆ 2781 ਤੇ 1509 ਦਾ ਰੇਟ ਆ 2861 ਰੁਪਏ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਕੋਟਕਪੂਰਾ ਮੰਡੀ, ਪੰਜਾਬ ਦੀ ਕੋਟਕਪੂਰਾ ਮੰਡੀ ਦੇ ਵਿੱਚ ਆ ਜਿਹੜਾ 1121 ਕੰਬਾਈਨ ਵਾਲੀ, ਉਹਦਾ ਰੇਟ ਆ ਜੀ 3400 ਤੋਂ ਲੈ ਕੇ 3580 ਰੁਪਏ। 1885 ਹੈ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ ਆ 3200 ਤੋਂ ਲੈ ਕੇ 3405। 1718 ਕੋਟਕਪੂਰਾ ਮੰਡੀ ਦੇ ਵਿੱਚ ਆ ਜਿਹੜੀ ਕੰਬਾਈਨ ਵਾਲੀ 2800 ਤੋਂ ਲੈ ਕੇ 3205 ਰੁਪਏ। ਤੇ ਮੁੱਛਲ ਆ ਜਿਹੜਾ 1401 ਕੰਬਾਈਨ ਵਾਲਾ 2800 ਤੋਂ ਲੈ ਕੇ 3170 ਰੁਪਏ। 1886 ਆ ਜਿਹੜੀ ਕੰਬਾਈਨ ਵਾਲੀ 2800 ਤੋਂ ਲੈ ਕੇ 2980। 1509 ਆ ਜਿਹੜੀ ਕੰਬਾਈਨ ਵਾਲੀ 2700 ਤੋਂ ਲੈ ਕੇ 2950। 1847 ਕੰਬਾਈਨ ਵਾਲੀ 2600 ਤੋਂ ਲੈ ਕੇ 2775। ਤੇ PB1 ਦਾ ਰੇਟ ਰਿਹਾ ਜੀ ਕੰਬਾਈਨ ਵਾਲਾ 2700 ਰੁਪਏ। ਅਗਲੀ ਮੰਡੀ ਹੈ ਕਿਸਾਨ ਵੀਰੋ ਪੱਲੂ ਖੇੜਾ ਮੰਡੀ। ਪੱਲੂ ਖੇੜਾ ਮੰਡੀ ਦੇ ਵਿੱਚ 1885 ਦਾ ਰੇਟ, ਜਿਹੜੀ ਹੱਥ ਨਾਲ ਝਾੜਦੇ ਆ ਉਹਦਾ ਰੇਟ 3700 ਰੁਪਏ ਰਿਹਾ ਜੀ। ਤੇ ਕਿਸਾਨ ਵੀਰੋ, ਇਹ ਸੀ ਅੱਜ ਦੇ ਬਾਸਮਤੀ ਦੇ ਰੇਟ। ਬਾਕੀ ਮੱਧ ਪ੍ਰਦੇਸ਼ ਦੀਆਂ ਮੰਡੀਆਂ, ਉਹਨਾਂ ਤੋਂ ਚਲੋ ਆਪਾਂ ਕੀ ਲੈਣਾ ਗਾ, ਮੱਧ ਪ੍ਰਦੇਸ਼ ਵਾਲੇ ਬੰਦੇ ਹੈ ਨਹੀਂ ਆਪਣੇ ਨਾਲ ਜੁੜੇ। ਤੇ ਇੰਨੀਆਂ ਕੁ ਮੰਡੀਆਂ ਦੇ ਰੇਟ ਅੱਜ ਆਪਣੇ ਕੋਲੇ ਪਹੁੰਚੇ ਸੀ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਹੈਗੇ। ਬਾਕੀ ਅੱਜ ਕੁਛ ਸ਼ੋਅ ਨਹੀਂ ਹੋ ਰਿਹਾ ਗਾ ਵੀ ਕਿੰਨੇ ਬੰਦੇ ਲਾਈਵ ਤੇ ਜੁੜੇ ਆ ਜਾਂ ਕੁਛ 00 ਆ ਰਿਹਾ ਗਾ। ਕੁਛ ਨਹੀਂ ਪਤਾ ਲੱਗ ਰਿਹਾ। ਇੱਕ ਕਮੈਂਟ ਆਇਆ ਸੀ ਬਾਈ ਦਾ। ਚਲੋ ਠੀਕ ਆ ਬਾਈ, ਲਾਈਵ 'ਚ ਜੁੜਨ ਲਈ ਧੰਨਵਾਦ। ਕੱਲ੍ਹ ਫਿਰ ਰੇਟ ਲੈ ਕੇ ਹਾਜ਼ਰ ਹੋਵਾਂਗੇ ਤੇ ਕਰਾਂਗੇ ਗੱਲਬਾਤ ਕੀ ਹੈ ਜਿਹੜੇ ਰੇਟ ਚੱਲ ਰਹੇ ਆ ਬਾਸਮਤੀ ਦੇ। ਤੇ ਬਾਕੀ ਰੇਟ ਵਧਣ ਦੀ ਉਮੀਦ ਹੈ ਨਹੀਂ ਗੀ। ਉਮੀਦ ਕਿਉਂ ਨਹੀਂ ਗੀ? ਕਿਉਂਕਿ ਜਿਹੜਾ ਟਰੰਪ ਦਾ ਰੌਲਾ ਪਈ ਜਾਂਦਾ ਗਾ, ਕਿਉਂਕਿ ਟਰੰਪ ਪਤਾ ਨਹੀਂ ਜਿਹੜੇ ਕੋਈ ਕਿਹੜੇ ਅਰਬ ਕੰਟਰੀ ਨੇ ਜਿਹੜੇ 100 ਬੰਦੇ ਆ ਜਿਹੜੇ ਕਿਡਨੈਪ ਕਰਕੇ ਰੱਖੇ ਹੋਏ, ਤੇ ਟਰੰਪ ਨੇ ਕਿਹਾ ਵੀ ਉਹਨਾਂ ਨੂੰ ਛੱਡੋ, ਨਹੀਂ ਤਾਂ ਤੁਹਾਡੀ ਮੈਂ ਨੇਰੀ ਠਾਊਂਗਾ। ਤੇ ਉਹਦੇ ਕਰਕੇ ਵਪਾਰੀ ਡਰੇ ਹੋਏ ਆ ਵੀ ਕਿਤੇ ਲੜਾਈ ਲੜੂਈ ਨਾ ਲੱਗ ਜੇ, ਕਿਤੇ ਅਰਬ ਕੰਟਰੀਆਂ ਦੇ ਵਿੱਚ ਜਿਹੜੀ ਐਕਸਪੋਰਟ ਹੁੰਦੀ ਹੈਗੀ ਉਹ ਐਕਸਪੋਰਟ ਆਉਣੋਂ ਨਾ ਹਟ ਜੇ ਬਾਸਮਤੀ। ਇਹਦੇ ਕਰਕੇ ਥੋੜ੍ਹਾ ਜਿਹਾ ਮੰਦਾ ਹੀ ਚੱਲ ਰਿਹਾ ਕੰਮ ਬਾਸਮਤੀ ਦਾ, ਤਾਂ ਹੀ ਆ ਜਿਹੜੇ ਰੇਟ ਨਹੀਂ ਵੱਧ ਰਹੇ ਗੇ। ਦੇਖੋ 20 ਜਨਵਰੀ ਨੂੰ ਜਿਹੜੀ ਸਹੁੰ ਚੁੱਕ ਸਮਾਗਮ ਆ ਟਰੰਪ ਦਾ, ਉਹ ਤੋਂ ਬਾਅਦ ਕੀ ਬਣਦਾ ਗਾ, ਪਟਾਕੇ ਪਾਉਂਦਾ ਕਿ ਨਹੀਂ ਪਾਉਂਦਾ। ਇਸੇ ਚੱਕਰ ਦੇ ਵਿੱਚ ਵਪਾਰੀ, ਕਿਉਂਕਿ ਅਰਬ ਕੰਟਰੀਆਂ ਨੂੰ ਜ਼ਿਆਦਾ ਜਾਂਦੀ ਹੈ ਬਾਸਮਤੀ, ਆਪਣੀ ਐਕਸਪੋਰਟ ਹੁੰਦੀ ਹੈਗੀ, ਉਹਦੇ ਕਰਕੇ ਰੇਟ ਥੋੜ੍ਹੇ ਜ਼ਿਆਦਾ ਡਾਊਨ ਚੱਲ ਰਹੇ ਹੈਗੇ ਰੇਟ, ਤਾਂ ਹੀ ਵਪਾਰੀ ਦਿਲਚਸਪੀ ਨਹੀਂ ਜ਼ਿਆਦਾ ਵਿਖਾ ਰਹੇ ਗੇ ਬਾਸਮਤੀ ਦੇ ਵਿੱਚ। ਤੇ ਧੰਨਵਾਦ, ਇੰਨੀ ਕੁ ਜਾਣਕਾਰੀ ਸੀਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ ਵੀ ਰੇਟ ਕਿਉਂ ਨਹੀਂ ਵੱਧ ਰਹੇ ਗੇ। ਜੁੜਨ ਲਈ ਧੰਨਵਾਦ ਸਾਰਿਆਂ ਦਾ ਤੇ ਗੁੱਡ ਨਾਈਟ, ਜਿਉਂਦੇ ਵਸਦੇ ਰਹੋ।